ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਜੀ, ਆਪਾਂ ਵਧੀਆ। ਲਓ ਜੀ, ਅੱਜ ਹੈਗੀ ਆ 2 ਤਰੀਕ ਤੇ ਬੱਚਿਆਂ ਨੇ ਜਾਣਾ ਵਾ ਸਕੂਲ। ਬੱਚੇ ਆਪਾਂ ਭੇਜਣੇ ਆ ਸਕੂਲ ਤੇ ਇੱਥੇ ਬਸ ਮੈਂ ਗੁਰਫਤਿਹ ਦਾ ਸਿਰ ਵਾਹੁੰਦੀ ਪਈ ਸੀ, ਚਾਹ ਪਾਣੀ ਪੀ ਲਿਆ, ਨਵਾ ਨੂਹ ਦਿੱਤਾ ਬੱਚਿਆਂ ਨੂੰ। ਬੱਚੇ ਨਹਾ ਧੋ ਕੇ ਹੋ ਗਏ ਫ੍ਰੀ ਤੇ ਬਸ ਸਿਰ ਵਾਹ ਕੇ ਉਸ ਤੋਂ ਬਾਅਦ ਮੈਂ ਮਨਮੀਤ ਦਾ ਵਾਹੂੰਗੀ ਤੇ ਟਿਫਨ ਬਣਾਉਣੇ ਆ ਆਪਾਂ। ਟਿਫਨ ਮੈਂ ਮਤਲਬ ਸਿਰ ਸੁਰ ਵਾਹ ਕੇ ਫਿਰ ਬਣਾਉਂਗੀ। ਤੇ ਇੱਥੇ ਬਸ ਮੈਂ ਕਿਹਾ ਸਿਰ ਵਾਹ ਦਾਂ ਫਟਾਫਟ ਬੱਚਿਆਂ ਦਾ ਤੇ ਬਾਕੀ ਬੁੱਕਾਂ ਵਗੈਰਾ, ਬੈਗ ਵਗੈਰਾ ਆਪਾਂ ਰਾਤੀ ਰੈਡੀ ਕਰ ਲਏ ਸਾਰੇ। ਤੇ ਮੈਂ ਕਿਹਾ ਚੱਲ 2-3 ਦਿਨ ਜਾਣਾ ਵਾ, ਅਸੀਂ ਫੇਰ ਕਿਤੇ ਜਾਣਾ ਵਾ ਟੂਰ 'ਤੇ, ਮਤਲਬ ਕਿਤੇ ਜਾਣਾ ਵਾ, ਉੱਥੇ ਜਾਵਾਂਗੇ। ਤੇ ਪਹਿਲਾਂ ਮਤਲਬ 2-3 ਦਿਨ ਇਹਨਾਂ ਨੂੰ ਸਕੂਲ ਭੇਜਣਾ ਵਾ, ਭੇਜ ਕੇ ਤੇ ਬਾਕੀ ਫਿਰ ਆਪਾਂ ਨੂੰ ਛੁੱਟੀ ਲੈਣ ਜਾਣਾ ਪੈਣਾ ਸਕੂਲ। ਆਪਾਂ ਨੂੰ ਛੁੱਟੀ ਚਾਹੀਦੀ ਸੀਗੀ, ਆਪਾਂ ਬੱਚਿਆਂ ਦੇ ਨਾਲ ਕਿਤੇ ਜਾਣਾ ਸੀਗਾ। ਤੇ ਬਾਕੀ ਮੈਂ ਵਾਲਾਂ ਤੇ ਸਿਰ ਸਿਰ ਵਾਹ ਕੇ ਫਿਰ ਮਿਲਦੇ ਹਾਂ ਆਪਾਂ। ਇੱਥੇ ਆ ਗਈ ਹਾਂ ਮੈਂ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਮੈਂ ਬਸ ਬੱਚਿਆਂ ਦੇ ਲੱਗੀ ਹੋਈ ਟਿਫਨ ਬਣਾਉਣ। ਇੱਥੇ ਪਰੌਂਠੀਆਂ ਬਣਾ ਕੇ ਤੇ ਨਾਲ ਹੀ ਇੱਕ ਸਾਈਡ ਤੇ ਮੈਂ ਨਾ ਆਲੂ ਮਤਲਬ ਸੁੱਕੇ ਭੁੰਨਦੀ ਪਈ ਹਾਂ, ਮਤਲਬ ਆਲੂ ਫਰਾਈ ਕੀਤੇ ਸੀਗੇ, ਇਹ ਜੀਰਾ ਜੂਰਾ ਪਾ ਕੇ ਤੇ ਉਹ ਥੋੜ੍ਹੇ ਜਿਹੇ ਆਲੂ ਕੱਟ ਕੇ ਬਣਾਏ ਬੱਚਿਆਂ ਵਾਸਤੇ ਟਿਫਨ 'ਚ ਪਾਉਣ ਨੂੰ। ਤੇ ਇੱਥੇ ਬਣ ਹੀ ਗਏ ਤਕਰੀਬਨ ਆਪਣੇ ਆਲੂ। ਤੇ ਮੈਂ ਕਿਹਾ ਇਹਨਾਂ ਦੇ ਟਿਫਨ 'ਚ ਬੱਚਿਆਂ ਦੇ ਸਿਰ ਵਾਹ ਕੇ ਬੱਚੇ ਪੂਰੇ ਰੈਡੀ ਆ ਤੇ ਬਸ ਇਹਨਾਂ ਦੇ ਟਿਫਨ ਬਣਨ ਵਾਲੇ ਸੀ। ਟਿਫਨ ਬਣਾ ਬਣਾ ਕੇ ਤੇ ਉਹ ਵੀ ਬੈਗ 'ਚ ਪਾਉਣੇ ਆ।
ਕੀ ਪਤਾ ਨਹੀਂ, ਮੈਂ ਬਾਅਦ ਚ ਚਾਰਜਿੰਗ ਨਹੀਂ ਲਾਇਆ ਸੀ।
ਤੇ ਇੱਧਰ ਇੱਕ ਸਾਈਡ ਤੇ ਰੱਖਿਆ ਦੁੱਧ। ਦੁੱਧ ਵੀ ਮਨਮੀਤ ਦੇ ਪਾਪਾ ਗਏ ਸੀ ਤੇ ਲੈ ਆਏ ਆ।
ਹਾਂਜੀ, ਰੱਖਿਆ ਸੀ ਨੀਚੇ।
ਮੈਂ ਤੇ ਅੰਦਰ ਗਿਆ, ਚਾਰਜਿੰਗ ਲਾ ਗਿਆ। ਅੱਛਾ, ਪਹਿਲਾਂ ਲਾਤਾ, ਜਦੋਂ ਬਾਅਦ ਚੋਂ ਲੈ ਕੇ ਆਏ ਦੁੱਧ ਲਾਇਆ।
ਤੁਹਾਨੂੰ ਲੱਗਿਆ ਖਰੇ ਪਹਿਲਾਂ ਨਹੀਂ ਲਾਇਆ। ਉਦੋਂ ਹੋ ਗਿਆ ਸੀ 707 ਤੇ ਜਦੋਂ ਮੈਂ ਲੈ ਕੇ ਆਈ ਸੀ ਦੂਜੀ ਵਾਰੀ। ਹੋ ਗਿਆ ਤਿਆਰ। ਫਤਿਹ, ਬੈਗ ਚੈੱਕ ਕਰ ਲਿਆ ਆਪਣਾ? ਹਾਂਜੀ, ਗੁਰਫਤਿਹ ਨੇ ਆਪਣਾ ਬੈਗ ਚੈੱਕ ਕਰਕੇ ਹਟਿਆ ਵਾ। ਇੱਧਰ ਮੰਮਾ ਰੋਟੀ ਲਾਉਂਦੇ ਆ ਤੇ ਅੱਜ ਸਾਡਾ ਫਸਟ ਡੇ ਸਕੂਲ ਦਾ। ਕਾਫੀ ਦਿਨਾਂ ਬਾਅਦ ਚੱਲੇ ਆ, 1 ਮੰਥ ਦੀਆਂ ਛੁੱਟੀਆਂ ਸੀ। ਆ ਫਤਿਹ ਨੇ ਲਿਆ ਵਾ, ਵੇਖੋ। ਚਲੋ ਹੁਣ ਆਪਾਂ ਵੀ ਆਪਣਾ ਬੈਗ ਚੈੱਕ ਕਰ ਲੈਂਦੇ ਆ। ਓਕੇ, ਸਬਜ਼ੀ ਬਣ ਚੁੱਕੀ ਆ, ਬਸ ਹੁਣ ਟਿਫਨਾਂ 'ਚ ਪਾਉਣਗੇ ਮੰਮਾ। ਬਸ ਵੀ ਮੰਮਾ ਆਉਣ ਵਾਲੇ, 16 ਹੋ ਗਏ ਆ। ਵਾਹ ਫਤਿਹ, ਸਬਜ਼ੀ ਖਤਮ ਤੁਸੀਂ?
ਫਤਿਹ ਨਹੀਂ ਕਰਨਾ।
ਸਬਜ਼ੀ ਪਾ ਦਾਂ ਥੋੜੀ ਜੀ?
ਆਲੂ ਫਰਾਈ ਹੋਏ ਬੜੇ ਸੋਹਣੇ।
ਨਾ ਪੁੱਤ, ਆਲੂ ਲੈ ਜਾ, ਆਲੂ ਵਾਲਾ ਰੋਟੀ।
ਸਕੂਲ ਤੁਹਾਨੂੰ ਅੱਜ ਦੱਸਾਂਗੇ ਦਾ ਫਸਟ ਡੇ ਸਕੂਲ ਕਿਵੇਂ ਦਾ ਗਿਆ।
ਗੁਰਫਤਿਹ, ਬੱਚਿਆਂ ਦੀ ਆ ਗਈ ਆ ਬੱਸ।
ਬਾਏ। ਬਾਏ।
ਚੱਲੇ ਜੀ, ਆ ਗਈ ਬੱਸ ਹੈ। ਟਿਫਨ ਪਾਤਾ ਦੀਦੀ ਨੂੰ।
ਮੈਂ ਪਾਤਾ ਨਹੀਂ।
ਇੱਥੇ ਬੱਚੇ ਆਪਾਂ ਸਕੂਲ ਭੇਜਤੇ ਹੀ, ਭੇਜ ਕੇ ਸਕੂਲ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਮਨਮੀਤ ਦੇ ਪਾਪਾ ਵੀ ਚਲ ਗਏ ਆ ਅਤੇ ਆਪਾਂ ਲੱਗੇ ਆ ਝਾੜੂ ਲਾਉਣ ਵਿਹੜੇ 'ਚ। ਵਿਹੜੇ ਦੇ ਵਿੱਚ ਮੀਂਹ ਦਾ ਕਰਕੇ ਨਾ ਬਹੁਤ ਜ਼ਿਆਦਾ ਮਿੱਟੀ ਆਈ ਪਈ ਹੈ, ਬਹੁਤ ਜ਼ਿਆਦਾ ਪਨਾਲਿਆਂ ਥੋੜ੍ਹੀ, ਅਤੇ ਇੱਕ ਨਾ ਧੁੱਪ ਕਾਫੀ ਲੱਗੀ ਆ ਅੱਜ। ਅਤੇ ਇੱਕ ਸਾਈਡ 'ਤੇ ਮੈਂ ਕੱਪੜੇ ਮਸ਼ੀਨ ਚਲਾਈ ਹੈ, ਕੱਪੜੇ ਧੁੱਪਦੇ ਪਏ ਆ ਅਤੇ ਨਾਲ ਹੀ ਪਹਿਲਾਂ ਮੈਂ ਇੱਕ ਝਾੜੂ ਲਾ ਲਾਂ, ਵਿਹੜੇ ਦਾ ਕਰ ਲਾਂ, ਉਸ ਤੋਂ ਬਾਅਦ ਮੈਂ ਅੰਦਰਾਂ ਦਾ ਬਾਅਦ 'ਚ ਕਰੂੰਗੀ, ਕਿਉਂਕਿ ਹੁਣ ਕਾਫੀ ਦਿਨਾਂ ਬਾਅਦ ਰਾਤੀ ਬੱਚਿਆਂ ਨੇ ਕਵਰ ਕੁਵਰ ਵੀ ਚੜ੍ਹਾਏ, ਕਾਫੀ ਦਿਨਾਂ ਬਾਅਦ ਸਕੂਲ ਗਏ ਆ ਅਤੇ ਅੰਦਰਾਂ 'ਚ ਕਾਫੀ ਖਲਾਰਾ ਪਾਇਆ ਬੱਚਿਆਂ ਨੇ, ਅੰਦਰ ਲਾਇਆ ਅਤੇ ਮੈਂ ਬਾਅਦ 'ਚੋਂ ਸਮੇਟਦੀ ਹਾਂ ਜਾ ਕੇ। ਪਹਿਲਾਂ ਵਿਹੜਾ ਸਾਫ਼ ਕਰ ਲਾਂ, ਇੱਥੇ ਵਿਹੜਾ ਸਾਫ਼ ਕਰ ਕੁਰ ਕੇ ਫਿਰ ਜਾਂਦੀ ਹਾਂ ਮੈਂ ਅੰਦਰ। ਵਿਹੜੇ 'ਚ ਝਾੜੂ ਪਹਿਲਾਂ ਫਟਾਫਟ ਲਾ ਲਾਂ। ਅਤੇ ਇੱਕ ਨਾ 2 ਦਿਨ ਮੀਂਹ ਪੈਂਦਾ ਰਿਹਾ, ਕਾਫੀ ਮੀਂਹ ਵੀ ਬੜਾ ਆਉਂਦਾ ਅਤੇ ਉਸ ਤੋਂ ਬਾਅਦ ਨਾ ਹੁਮਸ ਜਿਹੀ ਬੜੀ ਲੱਗ ਜਾਂਦੀ ਆ, ਮਤਲਬ ਕਿ ਸੇਕਾ ਬੜਾ ਵੱਜਦਾ ਵਾ, ਥੋੜ੍ਹਾ ਸਲਾਬ ਵਾਲਾ ਸਿੱਲ ਵਾਲਾ ਮੌਸਮ 'ਤੇ ਹੋ ਗਿਆ ਵਾ ਅਤੇ ਪਰ ਸੇਕਾ ਜਿਹਾ ਬੜਾ ਵੱਜਦਾ, ਹਰ ਇੱਕ ਚੀਜ਼ 'ਤੇ ਸਿੱਲ ਸਿੱਲ ਜਿਹੀ ਆ ਅਤੇ ਬੜੇ ਮਤਲਬ ਕਿ ਗਰਮੀ ਲੱਗਦੀ, ਬਹੁਤ ਜ਼ਿਆਦਾ ਗਰਮੀ। ਇੱਥੇ ਵੀ ਬੜੀ ਗਰਮੀ। ਜਦੋਂ ਮੈਂ ਵਿਹੜਾ ਹੂੰਝਣ ਡਈ ਸੀ ਅਤੇ ਇੱਕ ਧੁੱਪ ਲੱਗ ਗਈ, ਧੁੱਪ ਕਾਫੀ ਆ ਗਈ ਸੀ ਵਿਹੜਾ ਹੂੰਝਦੀ ਨੂੰ, ਮਤਲਬ ਲੇਟ ਹੀ ਹੋ ਗਿਆ। ਮਤਲਬ ਕਿ ਬੱਚੇ ਤੋਂ ਬੱਚਿਆਂ ਦੇ ਬਾਅਦ ਚਾਹ ਪਾਣੀ ਪੀਤੇ। ਇੱਥੇ 8:30 ਦਾ ਟਾਈਮ ਸੀਗਾ ਜਦੋਂ ਮੈਂ ਵਿਹੜਾ ਸਾਫ਼ ਕਰਦੀ ਪਈ ਸੀਗੀ। ਕੱਪੜੇ ਵੀ ਧੁੱਪ ਗਏ, ਕੱਪੜੇ ਮੈਂ ਕੱਢ ਕੇ ਸਪਿਨਰ 'ਚ ਪਾਏ, ਕੁਛ ਧੁੱਪਦੇ ਪਏ ਆ। ਬਸ ਧੋ ਧੂ ਕੇ ਅਤੇ ਨਾਲ ਹੀ ਮੈਂ ਹੁਣ ਸੁੱਕਣੇ ਪਾ ਦੂੰਗੀ। ਟਾਈਮ ਕਾਫੀ ਹੋ ਗਿਆ ਅਤੇ ਅਜੇ ਅੰਦਰਾਂ 'ਚੋਂ ਮੈਂ ਕਰਨਾ ਵਾ, ਝਾੜੂ ਝੂੜੂ ਲਾਉਣੇ ਆ ਅਤੇ ਬਾਕੀ ਰਸੋਈ ਆਪਾਂ ਫੁਲਕੇ ਵਗੈਰਾ, ਰਸੋਈ ਵਗੈਰਾ ਸਵੇਰੇ ਸਾਫ਼ ਕਰ ਲਈ ਸੀਗੀ, ਰਸੋਈ ਦਾ ਨਿਬੜਿਆ ਵਾ ਅਤੇ ਬਸ ਹੁਣ ਆਪਾਂ ਇੱਧਰੋਂ ਕਰਕੇ ਬਾਹਰੋਂ ਕਰਕੇ ਫਿਰ ਅੰਦਰਾਂ ਦਾ ਕਰੂੰਗੀ। ਅਤੇ ਅੱਜ ਨਾ ਕਾਫੀ ਦਿਨਾਂ ਬਾਅਦ ਮੈਂ daily Routine ਲੱਗੀ ਹਾਂ ਤੁਹਾਡੇ ਨਾਲ ਸ਼ੇਅਰ ਕਰਨ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਆਹ ਨਾ ਗੁਰਫਤਿਹ ਦਾ ਟਰੈਕਟਰ ਹੈ ਅਤੇ ਟਰੈਕਟਰ ਦੇ ਵਿੱਚ ਬਹੁਤ ਜ਼ਿਆਦਾ ਭੂੰਡ ਲੱਗੇ, ਬਹੁਤ ਜ਼ਿਆਦਾ ਖੱਖਰ ਲੱਗੀ ਹੈ, ਵੱਡੀ ਕਾਫੀ ਖੱਖਰ ਆ ਗੁਰਫਤਿਹ ਦੇ ਟਰੈਕਟਰ ਦੇ ਵਿੱਚ। ਉਹ ਨਾ ਜਦੋਂ ਮੈਂ ਡਰਦੀ ਡਰਦੀ ਟਰੈਕਟਰ ਲਾਗੋਂ ਕੂੜਾ ਕੱਢਿਆ ਅਤੇ ਉਹ ਉੱਡ ਜਾਂਦੇ ਜਦੋਂ ਟਰੈਕਟਰ ਦੇ ਲਾਗੇ ਮਤਲਬ ਝਾੜੂ ਵੱਜਦਾ ਨਾ, ਭੂੰਡ ਜਿਹੜੇ ਉੱਡ ਜਾਂਦੇ ਆ। ਮੈਨੂੰ ਇਹ ਡਰ ਸੀ ਕਿਤੇ ਲੜ ਨਾ ਜਾਣ ਭੂੰਡ, ਅਤੇ ਮੈਂ ਡਰਦੀ ਡਰਦੀ ਨੇ ਕੱਢ ਕੁੱਢ ਕੇ ਝਾੜੂ ਅਤੇ ਬਸ ਹੁਣ ਕੂੜਾ ਇੱਥੇ ਮੈਂ ਇਕੱਠਾ ਕਰਕੇ ਇੱਕ ਸਾਈਡ 'ਤੇ ਅਤੇ ਬਾਲਟੀ 'ਚ ਪਾ ਲੂੰਗੀ। ਨਾਲ ਹੀ ਹੁਣ ਕੱਪੜੇ ਸਪਿਨਰ 'ਚ ਵਾ ਅਤੇ ਇੱਥੇ ਲਾ ਗਈ ਮੈਂ ਅੰਦਰ।
ਕੱਪੜੇ ਫਿਰ ਮੈਂ ਕੱਢ ਕੇ ਅਤੇ ਸੁੱਕਣੇ ਪਾ ਦਿੰਦੀ ਹਾਂ।
ਅੰਦਰ ਆਣ ਕੇ ਤੇ ਬਸ ਮੈਂ ਇੱਥੇ ਬੈੱਡ ਸ਼ੀਟ ਚੇਂਜ ਕਰੂੰਗੀ ਹੁਣ।
ਅਤੇ ਪਹਿਲਾਂ ਮੈਂ ਲਾ ਲਾਂ ਝਾੜੂ।
ਇੱਥੇ ਬੈੱਡ 'ਤੇ ਕੱਪੜਾ ਕੁਪੜਾ ਸਾਰਾ ਮਾਰ ਲਾਂ, ਮਾਰ ਮੁਰ ਕੇ ਤੇ ਨਾਲ ਹੀ ਹੁਣ ਮੈਂ ਬੈੱਡ ਸ਼ੀਟ ਚੇਂਜ ਕਰ ਦੂੰਗੀ। ਬੱਚੇ ਮਤਲਬ 4-5 ਦਿਨ ਹੋ ਗਏ ਵਿਸ਼ੀ ਨੂੰ, ਅੱਜ ਬੱਚੇ ਗਏ ਆ ਸਕੂਲ। ਸਕੂਲ ਜਾਣ ਕਰਕੇ ਮੈਂ ਕਿਹਾ ਚੱਲ ਖਲਾਰਾ ਇੱਕ ਵਾਰੀ ਅੰਦਰੋਂ ਸਾਰਾ ਚੁੱਕਣਾ ਵਾ ਅਤੇ ਲੌਬੀ ਵਾਲੀ ਵੀ ਚੇਂਜ ਕਰਨੀ ਆ ਅਤੇ ਕਮਰੇ ਵਾਲੀ ਵੀ ਮੈਂ ਕਿਹਾ ਚੱਲ ਚੇਂਜ ਕਰਦੇ ਹਾਂ। ਅਤੇ ਬਾਕੀ ਬੱਚਿਆਂ ਨੇ ਇੰਨਾ ਖਲਾਰਾ ਪਾਇਆ ਨਾ, ਕਾਗਜ਼ ਕੂਗਜ਼ ਬੜੇ ਪਾੜ ਕੇ ਸੁੱਟੇ, ਬੜਾ ਖਲਾਰਾ ਵਾ। ਅਤੇ ਇੱਥੇ ਨਾਲ ਹੀ ਮਾੜੀ ਮੋਟੀ ਡਸਟਿੰਗ ਵਗੈਰਾ ਕਰ ਲੂੰਗੀ। ਡਸਟਿੰਗ ਵੀ ਹੋਣ ਵਾਲੀ ਸੀਗੀ ਇੱਕ ਵਾਰੀ ਅਤੇ ਮੈਂ ਕਿਹਾ ਚੱਲ ਕਿ ਕਰ ਲੈਂਦੇ ਹਾਂ। ਅਤੇ ਬਸ ਆਪਾਂ ਇੱਥੇ ਪੂਰੀ ਚੰਗੀ ਤਰ੍ਹਾਂ ਨਹੀਂ ਕੀਤੀ, ਬਸ ਬੈੱਡ 'ਤੇ ਕੱਪੜਾ ਮਾਰਿਆ ਅਤੇ ਉਹ ਸੀਸਾ ਸਾਫ਼ ਕੀਤਾ, ਬਾਰੀ ਸਾਫ਼ ਕੀਤੀ ਆ ਅਤੇ ਨਾਲ ਹੀ ਅਲਮਾਰੀ 'ਤੇ ਕੱਪੜਾ ਕੁਪੜਾ ਮਾਰ ਲਾਂਗੇ ਅਤੇ ਨਾਲ ਹੀ ਚਾਦਰ ਜਿਹੜੀ ਬਦਲ ਦੂੰਗੀ ਹੁਣ ਮੈਂ। ਚਾਦਰ ਚੂਦਰ ਬਦਲ ਕੇ ਅਤੇ ਫਿਰ ਆਪਾਂ ਅੰਦਰਾਂ 'ਚ ਝਾੜੂ ਪੋਚਾ ਲਾਉਣੀ ਆ। ਝਾੜੂ ਪੋਚਾ ਹੀ ਰਹਿ ਗਿਆ ਅੰਦਰਾਂ ਦਾ, ਬਾਹਰਲਾ ਆਪਣਾ ਹੋ ਗਿਆ, ਸਿਰਫ ਕੱਪੜੇ ਰਹਿ ਗਏ ਜਾਂ ਕੱਢਣ ਕੁੱਢਣ ਵਾਲੇ। ਰਸੋਈ ਵੀ ਆਪਣੀ ਸਾਫ਼ ਆ। ਅਤੇ ਮਨਮੀਤ ਦੇ ਪਾਪਾ ਗਏ, ਬਸ ਦੁਪਹਿਰੇ ਜਿਹੇ ਆਉਂਦੇ ਹੁੰਦੇ ਆ ਕਿ ਮਤਲਬ ਰੋਟੀ ਖਾਣ 11:30 ਵਜੇ ਤੱਕ ਉਹ ਆਉਣਗੇ ਅਤੇ ਫਿਰ ਆਪਾਂ ਰੋਟੀ ਰੂਟੀ ਖਾਂਦੇ ਹਾਂ। ਅਤੇ ਉਨੀ ਦੇਰ ਤੱਕ ਮੈਂ ਕਿਹਾ ਚੱਲ ਮੈਂ ਝਾੜੂ ਪੋਚਾ ਜਿਹੜਾ ਕਰ ਲਾਂ ਅੰਦਰ। ਇੱਥੇ 10:30 ਦਾ ਟਾਈਮ ਸੀ, ਸ਼ਾਇਦ ਅੰਦਰ 10:30, 10 ਦਾ ਟਾਈਮ ਸੀ। ਅਤੇ ਇੱਥੇ ਬਸ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਕੰਮ ਕੁਮ ਕਰਨਾ। ਇੱਥੇ ਕਾਫੀ ਦਿਨਾਂ ਬਾਅਦ ਮਤਲਬ ਸਫਾਈਆਂ ਸਫੂਈਆਂ ਜਿਹੀਆਂ, ਮਤਲਬ ਬੱਚੇ ਜਾਣ, ਬੱਚਿਆਂ ਦਾ ਕਰਕੇ ਨਾ ਨਾ ਕੋਈ ਵੀਡੀਓ ਬਣਾਈ ਅਤੇ ਨਾ ਕੋਈ ਸਫਾਈ ਸਫੂਈ, ਅਤੇ ਬਸ ਬੈੱਡ ਸ਼ੀਟ 'ਤੇ ਚੇਂਜ ਕਰ ਦਈਦੀ ਸੀ। 4-5 ਦਿਨ ਤੱਕ ਮੈਂ ਕਰ ਕੁਰ ਦਿੰਦੀ ਹੁੰਦੀ ਸੀ। ਅਤੇ ਬਾਕੀ ਬੱਚਿਆਂ ਘਰੇ ਰਹਿਣ ਕਰਕੇ ਮਤਲਬ ਕਾਫੀ ਖਲਾਰਾ ਵਾ ਅਤੇ ਇੱਕ ਗਰਮੀ ਬਹੁਤ ਜ਼ਿਆਦਾ ਅਤੇ ਵੀਡੀਓ ਵਾਡੀਓ ਕੋਈ ਨਹੀਂ ਚੰਗੀ ਤਰ੍ਹਾਂ ਬਣੀ। ਬਸ ਹੁਣ ਮੈਂ ਕਿਹਾ ਫਿਰ ਆਪਾਂ ਆਪਣੀ daily Routine 'ਤੇ ਆਉਂਦੇ ਹਾਂ ਅਤੇ ਆਪਣੇ ਹੈ ਨਾ ਡੇਲੀ ਵਲੋਗ ਤੁਹਾਡੇ ਨਾਲ ਸ਼ੇਅਰ ਕਰਿਆ ਕਰਦੇ ਹਾਂ। ਅਤੇ ਬਸ ਇੱਥੇ ਨਾ ਇੱਕ ਆ ਨਾ ਬੈਕ ਸਾਈਡ 'ਤੇ ਸਾਡੇ ਗੈਲਰੀ ਆ, ਗਲੀ ਆ, ਅਤੇ ਉਸ ਦਿਨ ਮੀਂਹ ਆਇਆ, ਮੀਂਹ ਬੜਾ ਆਇਆ ਸੀਗਾ ਅਤੇ ਆ ਸਾਰਾ ਪਾਣੀ ਮੀਂਹ ਨਾਲ ਅੰਦਰ ਆ ਗਿਆ ਅਤੇ ਪਰਲੀ ਸਾਈਡ 'ਤੇ ਦਰਵਾਜ਼ਾ ਵਾ ਅਤੇ ਦਰਵਾਜ਼ਾ ਪੂਰਾ ਐਂ ਜਾਲੀ ਵਾਲਾ ਧੁੱਪ ਗਿਆ। ਅਤੇ ਮੈਂ ਨਾ ਬਾਰੀ ਖੋਲ੍ਹ ਕੇ ਵੇਖੀ, ਪੂਰੀ ਐਂ ਸਾਫ਼ ਹੋ ਗਈ, ਘੱਟਾ ਘੁੱਟਾ ਸਾਰਾ ਲੱਥ ਗਿਆ, ਨਹੀਂ ਤਾਂ ਬੜਾ ਘੱਟਾ ਘੁੱਟਾ ਚੜ੍ਹਿਆ ਸੀ ਹਨੇਰੀਆਂ ਦਾ ਇੱਥੇ ਜਾਲੀ ਨੂੰ, ਮਤਲਬ ਕਿ ਹਵਾ ਹੁਵਾ ਜਦੋਂ ਆਉਂਦੀ ਅਤੇ ਉਹ ਮੀਂਹ ਦਾ ਕਰਕੇ ਸਾਰਾ ਐਂ ਬਾਰੀ ਪੂਰੀ ਧੁੱਪ ਗਈ, ਬਾਰੀ ਬੂਰੀ ਸਾਫ਼ ਹੋ ਗਈ ਆ। ਅਤੇ ਇੱਥੇ ਮੈਂ ਨਾ ਬੈੱਡ ਦੇ ਥੱਲੇ ਬੈਠ ਕੇ ਮਤਲਬ ਲਾਗੇ ਅਤੇ ਬੈੱਡ ਦੇ ਥੱਲਿਓਂ ਕੱਢਣ ਡਈ ਕੂੜਾ, ਕਿਉਂਕਿ ਕਾਗਜ਼ ਕੂਗਜ਼ ਬੱਚਿਆਂ ਨੇ ਰਾਤੀ ਉਹ ਚੀਜ਼ੀ ਖਾਧੀ ਆ, ਉਹ ਵੀ ਉਹਨਾਂ ਨੇ ਰੈਪਰ ਥੱਲੇ ਸੁੱਟਤੇ ਅਤੇ ਉਹ ਪੱਖੇ ਨਾਲ ਹਵਾ ਨਾਲ ਉਹ ਥੱਲੇ ਚੱਲ ਜਾਂਦੇ ਆ। ਅਤੇ ਅਜੇ ਮੈਂ ਰਾਤੀ ਇਹਨਾਂ ਕੋਲ ਚੁਕਾਇਆ ਚੁਕੂਇਆ ਥੋੜ੍ਹਾ ਬਹੁਤਾ ਸਮਾਨ, ਮੈਂ ਕਿਹਾ ਚੁੱਕੋ ਜਿਹੜਾ ਮੋਟਾ ਮੋਟਾ ਚੁੱਕ ਲਓ ਅਤੇ ਬਾਕੀ ਥੱਲੇ, ਅਤੇ ਬਾਕੀ ਮੈਂ ਬੈਠ ਬੂਠ ਕੇ ਚੰਗੀ ਤਰ੍ਹਾਂ ਹੈ ਨਾ ਕਿ ਝਾੜੂ ਜਿਹੜਾ ਲਾ ਲੂੰਗੀ ਚੰਗੀ ਤਰ੍ਹਾਂ ਬੈਠ ਕੇ, ਬੈੱਡ ਦੇ ਥੱਲਿਓਂ ਜਿਹੜਾ ਆਪਣਾ ਨਿਕਲ ਆਊਗਾ ਕੂੜਾ ਕੱਢ ਕੁੱਢ ਕੇ। ਅਤੇ ਉਸ ਤੋਂ ਬਾਅਦ ਆ ਬਸ ਇੱਥੇ ਪੋਚੇ ਪੂਚੇ ਲਾਉਣੇ ਆ। ਅਤੇ ਇੱਥੇ ਗੁਰਸੇਵਕ ਨੂੰ ਮੈਂ ਆਵਾਜ਼ ਮਾਰੀ, ਗੁਰਸੇਵਕ ਨੂੰ ਮੈਂ ਥੋੜ੍ਹੀ ਵੀਡੀਓ ਬਣਾ ਦੇ ਵੀਰ ਬਣ ਕੇ। ਅਤੇ ਗੁਰਸੇਵਕ ਹੁਣ ਵੀਡੀਓ ਡਿਆ ਬਣਾਉਣ ਅਤੇ ਨਾਲ ਮੇਰੇ ਨਾਲ ਗੱਲਾਂ ਬਾਤਾਂ ਮਾਰਨ ਡਿਆ, ਪਤਾ ਨਹੀਂ ਕੀ ਮੈਨੂੰ ਕਹਿਣ ਡਿਆ ਸੀਗਾ। ਅਤੇ ਮੈਂ ਕਿਹਾ ਤੂੰ ਵੀਰ ਬਣ ਕੇ ਥੋੜ੍ਹੀ ਵੀਡੀਓ ਬਣਾ ਪਹਿਲਾਂ, ਫਿਰ ਵੇਖਦੇ ਹਾਂ। ਪਤਾ ਨਹੀਂ ਕੀ ਕੁਛ ਕਹਿਣ ਡਿਆ, ਕੁਛ ਲੈਣ ਆਇਆ ਸੀਗਾ, ਕੁਛ ਕਰਨ ਆਇਆ ਸੀਗਾ। ਆ ਜਾਂਦਾ ਹੁੰਦਾ ਜਦੋਂ ਗੁਰਸੇਵਕ ਦਾ ਦਿਲ ਕਰੇ ਫਿਰ ਕਾਫੀ ਟਾਈਮ 'ਤੇ। ਇਹ ਵੀ ਹੁਣ ਗਰਮੀ ਦਾ ਕਰਕੇ ਘੱਟ ਹੀ ਨਿਕਲਦਾ ਨੁਕਲਦਾ ਬਾਹਰ, ਬਾਹਰ ਹੀ ਆਪਣੇ ਮਤਲਬ ਚੱਲ ਜਾਂਦਾ ਕਾਲਜ ਵਗੈਰਾ, ਅਤੇ ਇਸ ਕਰਕੇ ਮਤਲਬ ਛੁੱਟੀਆਂ ਛੱਟੀਆਂ ਸੀ ਇਹਨੂੰ ਵੀ ਕਾਫੀ, ਅਤੇ ਇਹ ਵੀ ਫਿਰ ਆਪਣੇ ਘਰੇ ਹੀ ਰਿਹਾ ਸੀਗਾ, ਕਿਉਂਕਿ ਗਰਮੀ ਦੇ ਕਰਕੇ ਨਿਕਲੇ ਨੁਕਲੇ ਨਹੀਂ ਬੱਚੇ ਬਹੁਤ ਹੈ ਨਾ। ਅਤੇ ਇੱਕ ਗੁਰਫਤਿਹ ਨਹੀਂ ਸਾਡਾ ਠੀਕ ਕਾਫੀ ਦਿਨ, ਅਤੇ ਮੈਂ ਉਹਨੂੰ ਵੀ ਮਤਲਬ ਖੜਦੀ ਖੁੜਦੀ ਰਹੀ ਬਿਆਸ, ਅਤੇ ਇਹ ਕਰਕੇ ਆਪਣੇ ਕੋਲ ਮਤਲਬ ਕਿ ਕੰਮ ਕੁੰਮ ਜਿਹੜਾ ਇਸ ਤਰ੍ਹਾਂ ਹੀ, ਅਤੇ ਗਰਮੀ ਦਾ ਕਰਕੇ ਕੋਈ ਵੀ ਕੰਮ ਜਿਹੜਾ ਚੱਜ ਨਾਲ ਨਹੀਂ ਹੋਇਆ। ਅਤੇ ਬਸ ਇੱਥੇ ਝਾੜੂ ਝੂੜੂ ਲਾ ਕੇ ਫਿਰ ਲਿਆਉਣੀ ਮੈਂ ਪਾਣੀ, ਕੱਪੜੇ ਪਾ ਕੇ ਸੁੱਕਣੇ ਅਤੇ ਕੱਪੜੇ ਪਾ ਕੇ ਉਸ ਤੋਂ ਬਾਅਦ ਪਾਣੀ ਲਿਆਣ ਕੇ ਅਤੇ ਕੱਢ ਲੈਣੇ ਆ ਪੋਚੇ, ਪੋਚੇ ਲਾਉਣੇ ਆ। ਅਤੇ ਅੱਜ ਮੈਂ ਬਹਿਣਾ ਸੀ ਮਸ਼ੀਨ 'ਤੇ, ਮੈਨੂੰ ਅੱਗੇ 3-4 ਦਿਨ ਹੋ ਗਏ ਮਸ਼ੀਨ 'ਤੇ ਮੇਰਾ ਕੋਈ ਕੰਮ ਨਹੀਂ ਮਸ਼ੀਨ ਦਾ ਨਿਬੜਿਆ, ਅਤੇ ਮੈਂ ਕਿਹਾ ਮਸ਼ੀਨ ਦਾ ਅੱਜ ਜਿਹੜਾ ਕੰਮ ਕਰਦੀ ਹਾਂ। ਅਤੇ ਇੱਥੇ ਬਸ ਆ ਗਏ ਆਪਾਂ ਬਾਥਰੂਮ 'ਚ। ਇੱਥੇ ਮੈਂ ਕੱਢਦੀ ਪਈ ਹਾਂ ਸਪਿਨਰ 'ਚੋਂ ਕੱਪੜੇ, ਕੱਪੜੇ ਕੱਢ ਕੇ ਹੁਣ ਨਾਲ ਹੀ ਪਾ ਦੂੰਗੀ ਤਾਰ 'ਤੇ, ਤਾਰ 'ਤੇ ਪਾ ਪੂ ਕੇ ਅਤੇ ਉਸ ਤੋਂ ਬਾਅਦ ਆਪਾਂ ਪੋਚੇ ਲਾਉਣੇ। ਅੰਦਰਾਂ ਦਾ ਮੈਂ ਝਾੜੂ ਜਿਹੜਾ ਲੱਗ ਗਿਆ ਵਾ, ਅੰਦਰਾਂ ਦਾ ਕੰਮ ਜਿਹੜਾ ਓਕੇ ਆ ਹੋ ਗਿਆ, ਬਸ ਪੋਚੇ ਲਾ ਕੇ ਤੇ ਨਾਲ ਹੀ ਫਿਰ ਨਹਾ ਲੈਣਾ ਵਾ। ਨਹਾ ਤੇ ਇੱਕ ਵਾਰੀ ਮੈਂ ਸਵੇਰੇ ਟਾਈਮ ਨਾਲ ਹੀ ਲਿਆ ਸੀ, ਜਦੋਂ ਮੈਂ ਉੱਠੀ ਸੀ ਨਹਾ ਨੂਹ ਲਿਆ ਸੀ, ਤੇ ਪਰ ਹੁਣ ਫੇਰ ਇੱਕ ਵਾਰੀ ਕੰਮ ਕੁੰਮ ਕਰਕੇ ਤੇ ਹੁਣ ਨਹਾਉਣਾ ਪੈਣਾ ਵਾ। ਨਹਾ ਨੂਹ ਕੇ ਤੇ ਫਿਰ ਆਪਾਂ ਮਨਮੀਤ ਦੇ ਪਾਪਾ ਉਨੀ ਦੇਰ ਤੱਕ ਆ ਜਾਣਗੇ, ਫਿਰ ਰੋਟੀ ਰੂਟੀ ਖਾ ਕੇ ਤੇ ਫਿਰ ਮੈਂ ਅੱਜ ਮਸ਼ੀਨ ਦਾ ਕੰਮ ਕਾਫੀ ਕਰਨਾ, ਕਿਉਂਕਿ ਅਸੀਂ ਜਾਣਾ ਵਾ ਕਿਤੇ ਤੇ ਮੇਰੇ ਕਾਫੀ ਸੂਟ ਸਾਟ ਜਿਹੜੇ ਬਣਨ ਵਾਲੇ ਪਏ। ਹੁਣ ਮੈਂ ਸੂਟ ਆਪਣੇ ਕੱਢਣੇ ਆ, ਕਿਉਂਕਿ ਪਹਿਲਾਂ ਤਾਂ ਇਸ ਤਰ੍ਹਾਂ ਹੀ ਟਾਈਮ ਟੂਮ ਨਹੀਂ ਲੱਗਾ, ਇੱਕ ਬੁਖਾਰ ਦਾ ਕਰਕੇ ਨਾ, ਤੇ ਟਾਈਫਾਇਡ ਬੁਖਾਰ ਉਹਦਾ ਕਰਕੇ ਥਕਾਵਟ ਥਕੂਵਟ ਦੇ ਵਿੱਚੋਂ ਕਿਤੇ ਜਾਣਾ ਜੂਣਾ ਆਉਣਾ ਪੈਂਦਾ, ਫਿਰ ਬੜੀ ਮੁਸ਼ਕਿਲ ਆਉਂਦੀ ਹੈ ਕਿ ਕੰਮ ਕੋਈ ਨਹੀਂ ਨਿਬੜਦਾ ਆਪਣਾ ਘਰ ਦਾ। ਘਰ ਦਾ ਕੰਮ ਕੋਈ ਨਹੀਂ ਨਿਬੜਦਾ। ਚਲੋ ਜੀ, ਮੈਂ ਇੱਥੇ ਪਾ ਲਾਂ ਸਪਿਨਰ 'ਚ ਕੱਪੜੇ ਕੱਪੜੇ ਪਾ ਕੇ ਤੇ ਫਿਰ ਆਪਾਂ, ਲਓ ਜੀ, ਬਸ ਇੱਥੇ ਲੱਗ ਪਏ ਸੀਗੇ ਆਪਾਂ ਕੱਪੜੇ ਤਾਰ ਤੇ ਪਾਉਣ। ਕੱਪੜੇ ਕੁੱਪੜੇ ਪਾ ਕੇ ਫਿਰ ਆਪਾਂ ਅੰਦਰਾਂ ਦਾ ਕੰਮ ਥੋੜ੍ਹਾ ਰਹਿੰਦਾ ਪੋਚਾ ਲਾਉਣਾ, ਉਹ ਲਾਉਂਗੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਹਾਂ ਤੁਹਾਨੂੰ ਫਿਰ ਨੈਕਸਟ ਵੀਡੀਓ 'ਚ। ਬਸ ਇਸ ਤੋਂ ਬਾਅਦ ਨਾ ਮੈਂ ਮਸ਼ੀਨ ਦਾ ਕੰਮ ਕੀਤਾ ਸੀ, ਕੱਪੜੇ ਪਾ ਕੇ ਸੁੱਕਣੇ, ਮਤਲਬ ਨਹਾ ਧੋ ਕੇ ਸਾਰਾ ਕੰਮ ਕਰ ਕੁਰ ਕੇ, ਤੇ ਬਸ ਉਹਦੀ ਵੀਡੀਓ ਜਿਹੜੀ ਨਹੀਂ ਸ਼ੂਟ ਕੀਤੀ ਕਿਉਂਕਿ ਹੈ ਨਹੀਂ ਸੀ। ਤੇ ਇੱਕ ਨਾ ਫੋਨ ਦੀ ਸਪੇਸ ਬਹੁਤ ਘੱਟ ਵਾ, ਮਤਲਬ ਸਪੇਸ ਭਰ ਜਾਂਦੀ ਹੈ ਜੇ। ਕਾਫੀ ਹੈਗੀਆਂ ਦੋ ਕੁ ਵੀਡੀਓ ਜਿਹੜੀਆਂ ਮੇਰੇ ਤੋਂ ਨਹੀਂ ਪਾਈਆਂ ਗਈਆਂ। ਹੁਣ ਦੇਖਦੀ ਹਾਂ ਜਾਂ ਤਾਂ ਉਹਨਾਂ ਨੂੰ ਡਿਲੀਟ ਕਰਦੀ, ਕੁਝ ਫੋਟੋਆਂ ਫਾਟਵਾਂ ਸੀਗੀਆਂ ਕੱਟਦੀ ਹਾਂ, ਵੇਹਨੀ ਹਾਂ, ਤੇ ਮਤਲਬ ਥੋੜ੍ਹੇ ਨਾ ਇਹਦੀ ਸਪੇਸ ਜਿਹੜੀ ਫੁੱਲ ਹੋ ਜਾਂਦੀ ਆ, ਇਸ ਕਰਕੇ ਨਾ ਫਿਰ ਮੈਂ ਮਤਲਬ ਕਿ ਵੀਡੀਓ ਜਿਹੜੀ ਉਸ ਤੋਂ ਬਾਅਦ ਨਹੀਂ ਸ਼ੂਟ ਕੀਤੀ ਹੈ ਨਾ। ਤੇ ਅਜੇ ਜਿਹੜੀ ਪਰਸੋਂ ਪਾਈ ਮੈਂ ਜਿੱਦਣ ਦਰਬਾਰ ਸਾਹਿਬ 1 ਨੂੰ ਗਈ ਹਾਂ, ਅਜੇ ਉਹ ਵਿੱਚੋਂ ਗੈਲਰੀ 'ਚੋਂ ਨਾ ਮੈਂ ਡਿਲੀਟ ਕਰਨੀ ਸੀਗੀ ਫੋਟੋਆਂ ਵਾਲੀ, ਤੇ ਮੈਂ ਡਿਲੀਟ ਕਰ ਦੂੰਗੀ, ਫਿਰ ਥੋੜ੍ਹੀ ਸਪੇਸ ਜਿਹੀ ਬਣ ਜਾਂਦੀ, ਫਿਰ ਨਵੀਂ ਵੀਡੀਓ ਬਣ ਜਾਂਦੀ। ਜੇ ਤਾਂ ਪਾਈ ਜਾਵਾਂ, ਹੁਣ 2 ਦਿਨ ਫਿਰ ਵੀਡੀਓ ਨਹੀਂ ਪਈ ਤੇ ਉਹਦਾ ਕਰਕੇ ਮਤਲਬ ਕਿ ਨਾ ਹੀ ਕੋਈ ਬਣਾਈ ਗਈ। ਹੁਣ 3 ਨੂੰ ਨਹੀਂ ਕੋਈ ਬਣਾਈ ਤੇ ਕੱਲ੍ਹ 4 ਨੂੰ ਥੋੜ੍ਹੀ ਬਹੁਤ ਬਣਾਈ ਆ। ਤੇ ਇਹ ਹੈਗੀ ਆ 2 ਤਰੀਕ ਦੀ ਵੀਡੀਓ, ਬਸ ਇਹ ਪਾ ਦੂੰਗੀ ਤੇ ਫਿਰ ਆਪਣੇ ਚਲੋ ਹੈ ਨਾ ਫੋਨ ਨਾਲ ਦੀ ਨਾਲ ਖਾਲੀ ਹੁੰਦਾ ਰਹਿੰਦਾ, ਨਾਲ ਦੀ ਨਾਲ ਸਪੇਸ ਬਣਦੀ ਰਹਿੰਦੀ ਫੋਨ ਦੇ ਵਿੱਚ। ਤੇ ਚਲੋ ਜੀ, ਠੀਕ ਆ, ਫਿਰ ਆਪਾਂ ਮਿਲਦੇ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।